ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਚੰਗੇ ਕੱਦ ਕਾਠ ਵਾਲੀ ਜਰਸੀ ਕ੍ਰਾਸ ਗਾਂ ਵਿਕਾਊ ਆ। ਪੰਜਾਬ ਵਾਲੀ ਜਰਸੀ ਵੀ ਕਹਿ ਸਕਦੇ ਆ ਦੋਸਤੋ ਇਹਨੂੰ, ਕਿਉਂਕਿ ਚੰਗਾ ਕੱਦ ਕਾਠ ਆ। ਜਿਹੜੀਆਂ ਹਿਮਾਚਲ ਦੀਆਂ ਹੁੰਦੀਆਂ ਉਹਨਾਂ ਦਾ ਕੱਦ ਥੋੜਾ ਜਿਹਾ ਛੋਟਾ ਹੁੰਦਾ। ਤਾਜ਼ੀ ਸੂਈ ਆ ਦੋਸਤੋ, ਬੱਚਾ ਹਜੇ ਆ ਬੈਠਾ, ਰਾਤ ਹੀ ਸੂਈ ਆ, ਜਿਹੜੀ ਆਪਾਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ। ਤੇ ਸਾਰੀ ਇਹਦੀ ਆਪਾਂ ਪ੍ਰੋਪਰ ਜਾਣਕਾਰੀ ਤੁਹਾਨੂੰ ਆਪ ਹੀ ਦੇਣੀ ਆ। ਇਹਦੀ ਜਾਣਕਾਰੀ ਦੋਸਤੋ ਇਸ ਪ੍ਰਕਾਰ ਆ। ਦੂਜਾ ਸੂਆ ਵਹਿੜ ਆ ਦੋਸਤੋ, ਇਹ ਸੂਈ ਸਵਾਈ ਆ ਤੇ ਇਸ ਟਾਈਮ ਇਹਦੀ ਚੁਆਈ ਹੋ ਚੁੱਕੀ ਆ। ਮੈਨੂੰ ਕਿਸੇ ਕਾਰਨ ਮੈਂ ਲੇਟ ਹੋ ਗਿਆ ਤੇ ਇਹਨਾਂ ਨੇ ਬਾਈਆਂ ਨੇ ਚੋਤੀ ਆ। ਤੇ ਟਾਈਮ ਤੁਹਾਨੂੰ ਸਵੇਰ ਦਾ ਦਿਖਾ ਦਿੰਨੇ ਆ ਆਪਾਂ। ਸਵੇਰ ਦਾ ਦੋਸਤੋ ਸੱਤ ਵੱਜ ਕੇ ਤੇ ਉਨਾਹਠ ਮਿੰਟ, ਅੱਠ ਯਾਨੀ ਅੱਠ ਵਜੇ ਆ। ਅੱਠ ਵਜੇ ਵੀਡੀਓ ਬਣਾਈ ਆ ਤੇ ਇਹ ਛੇ ਵਜੇ ਚੋਈ ਹੋਈ ਆ। ਦੂਜਾ ਸੂਆ ਦੋਸਤੋ ਸੂਈ ਆ, ਚੁਆਈ ਤੁਹਾਨੂੰ ਦੱਸਿਆ ਵੀ ਇਹਦੀ ਹੋ ਚੁੱਕੀ ਆ ਕਿਸੇ। ਤੇ ਦੁੱਧ ਸਤਾਰਾਂ ਲੀਟਰ ਆ ਇਹਦੇ ਥੱਲੇ, ਸੋਲਾਂ ਸਤਾਰਾਂ ਲੀਟਰ ਖੁੱਲਾ ਦੁੱਧ ਆ। ਤੇ ਦੂਜਾ ਸੂਆ ਸੂਈ ਆ, ਅੱਜ ਸਵੇਰ ਹੀ ਸੂਈ ਆ ਦੋਸਤੋ। ਤੇ ਪੰਜਾਬ ਦੀ ਜਰਸੀ, ਚੰਗਾ ਕੱਦ ਕਾਠ ਆ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚੁਆਈ ਵਾਲਾ ਤੁਸੀਂ ਦੇਖ ਸਕਦੇ ਹੋ। ਤੇ ਵਿਰਲ ਵੀ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਹੋ ਦੋਸਤੋ, ਸੋਹਣਾ ਥਣ ਲੱਗਿਆ ਦੋਨਾਂ ਪਾਸਿਆਂ ਤੋਂ, ਥਣਾਂ ਦੀ ਸੇਮ ਸਾਈਜ਼ ਆ ਥਣਾਂ ਦਾ। ਚੰਗਾ ਕੱਦ ਕਾਠ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਰਾਜੀ ਪਲੀ ਚੰਗੀ ਆ। ਲਓ ਵੀ ਤੋਰ ਕੇ ਦੋਸਤੋ ਦਿਖਾ ਦਿੰਨੇ ਆ, ਤੁਰਦਿਆਂ ਤਾਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਚਾਹੀਦੀ ਆ। ਚੋਈ ਉਸ ਢੰਗ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰਿਓ। ਚਵਾਈ ਇਹਦੀ ਹੋ ਚੁੱਕੀ ਆ, ਸਵੇਰ ਅੱਠ ਵਜੇ ਆ।
ਨਾੜੂਆ ਤੁਹਾਨੂੰ ਦਿਸ ਰਿਹਾ ਹੋਣਾ ਦੋਸਤੋ, ਬੱਚਾ ਵੱਛਾ। ਤੇ ਮੁੱਲ ਬਾਈ ਜੀ ਸੱਤਰ ਹਜ਼ਾਰ ਰੁਪਿਆ ਕਰਦੇ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ ਦੋਸਤੋ, ਤਾਂ ਬਾਈ ਦਾ ਨੰਬਰ ਆਪਾਂ ਬੋਲ ਦਿੰਨੇ ਆ ਅਠਾਨਵੇਂ ਸੱਤ ਸੌ ਸਤੱਤਰ। ਨੰਬਰ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਨੇ ਆ, ਅਠਾਨਵੇਂ ਸੱਤ ਸੌ ਸਤੱਤਰ ਅਠੱਤੀ ਚਾਰ ਸੌ ਚੌਂਤੀ, ਗੁਰਜੰਟ ਸਿੰਘ ਨਾਮ ਬਾਈ ਦਾ, ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹਦਾ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਾਂਗੇ। ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।